ਜਿੱਦਾਂ ਪੁਲਿਸ ਵਾਲੇ ਨੇ ਮੇਰੇ ਬੇਟੇ ਔਰ ਹਸਬੰਡ ਨੂੰ ਕੁੱਟਿਆ ਸੀ, ਅਗਰ ਇਸ ਨੂੰ ਹੱਥ ਲਾਇਆ ਹੈ, ਮੇਰਾ ਭਰਾ ਹੈ।
ਸਾਰੇ ਜਣਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਾਈ ਜੀ, ਮੇਰਾ ਨਾਮ ਨਾ ਰਵਿੰਦਰ ਸਿੰਘ ਹੈ ਜੀ। ਮੈਂ ਇੱਕ ਮਿੰਟ ਲੈਣਾ ਬਾਈ ਜੀ, ਪਲੀਜ਼ ਪੂਰੀ ਗੱਲ ਸੁਣ ਲਓ। ਬੇਨਤੀ, ਬੇਨਤੀ, ਬੇਨਤੀ ਆ। ਮੈਨੂੰ ਪਤਾ ਸੀਗਾ ਵੀ ਮਤਲਬ ਮੇਰੇ ਥੋੜੇ ਢਿੱਲੇ ਮੱਠੇ ਰਹਿੰਦੇ, ਛੋਟਾ ਭਰਾ ਦਾ ਐਕਸੀਡੈਂਟ ਹੋਇਆ ਵਾ, ਤੇ ਮੈਂ ਕਿਹਾ ਚਲੋ ਉਰੀ ਚਾਹ ਪਾਣੀ ਪੀ ਜੰਨੇ ਆ। ਤੇ ਮੈਂ ਉੱਥੇ ਗਾ ਦੇਖਦਾ ਜੀ, ਇੱਕ ਅੰਕਲ ਖੜੇ ਤੇ ਇੱਕ ਮੁੰਡਾ ਸੀਗਾ, ਤੇ ਉਹਨਾਂ ਤੇ ਜਦ ਹੱਥ ਚੱਕਿਆ ਗਿਆ ਨਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਰਦਾਰ ਬੰਦੇ ਦੇ ਹੱਥ ਚੱਕਦੇ ਚੰਗੀ ਗੱਲਬਾਤ ਨਹੀਂ ਹੈਗੀ। ਉਹ ਬੰਦੇ ਨੂੰ ਮੈਂ ਜਾਣਦਾ ਨਹੀਂ ਜੀ, ਜਿਹੜੇ ਅੰਕਲ ਸੀਗਾ ਜੀ, ਮੈਨੂੰ ਅਗਲੇ ਦਿਨ ਪਤਾ ਚੱਲ ਜਾਂਦਾ ਵੀ ਫੌਜੀ ਸਾਹਿਬ ਸੀਗੇ। ਮੈਨੂੰ ਬੜੀ ਤਕਲੀਫ ਹੋਈ। ਮੈਂ ਉਹਨਾਂ ਨੂੰ ਕਿਹਾ ਵੀ ਉਹ ਬੰਦੇ ਨਾਲ ਧੱਕਾ ਹੋਇਆ, ਫੌਜੀ ਬੰਦੇ ਨਾਲ, ਉਹਤੇ ਹੱਥ ਚੱਕਿਆ ਗਿਆ, ਉਹਦਾ ਬੇਟਾ ਸੀਗਾ ਜੀ। ਕਿੱਡੇ ਦੁੱਖ ਦੀ ਗੱਲ ਹੈ। ਇਹ ਤਾਂ ਮੈਨੂੰ ਪਤਾ ਤਾਂ ਚੱਲਿਆ ਜੇ ਉਹ ਬੰਦੇ ਮੈਨੂੰ ਨਾ ਮਿਲਦੇ, ਮੈਂ ਉਰੇ ਆਂਦਾ ਨਾ। ਉਹ ਬੰਦੇ ਦਾ ਕੋਈ ਕਸੂਰ ਨਹੀਂ ਸੀਗਾ ਜੀ। ਮੈਂ ਮੌਕੇ ਤੇ ਸੀਗਾ, ਮੌਕੇ ਤੇ। ਮੈਂ ਕਹਿ ਰਿਹਾ, ਮੈਂ ਦੱਸਾਂਗਾ ਜੀ ਕਿਹੜੇ ਬੰਦੇ ਦੀ। ਉਹ ਦੇਖੋ ਜੀ, ਫੌਜੀ ਸਰਹੱਦਾਂ ਤੇ ਖੜਦੇ ਆ ਆਪਾਂ, ਤਾਂ ਰੋਟੀ ਖਾ ਰਹੇ ਆ। ਉਹ ਆਹ ਲੋਕ ਨਹੀਂ ਹੋਣਗੇ, ਆਪਾਂ ਕਿੱਥੇ ਰੋਟੀ ਖਾ ਲਾਂਗੇ? ਜਵਾਨ ਜਵਾਨ ਬੰਦੇ ਮਰਦੇ ਆ ਯਾਰ, ਜਵਾਨ ਜਵਾਨ ਬੰਦੇ। ਤੁਸੀਂ ਉਹ ਬੰਦੇ ਤੇ ਚੱਕ ਕੇ ਲੱਪੜ ਮਾਰਤਾ ਯਾਰ, ਕੋਈ ਗੱਲ ਬਣਦੀ ਆ ਯਾਰ? ਗਲਤ ਹੋਇਆ ਬੰਦੇ ਨਾਲ ਜੀ, ਮੇਰੇ ਸ- ਅੱਖਾਂ ਸਾਹਮਣੇ ਹੋਇਆ। ਜੇ ਉਹ ਕਹਿੰਦੇ ਉਹਨਾਂ ਦਾ ਲੱਪੜ ਨਹੀਂ ਮਾਰਿਆ ਗਿਆ, ਚੌਵੀ ਟਾਈਮ ਕੈਮਰੇ ਚੱਲਦੇ ਉੱਥੇ ਬਾਈ ਜੀ, ਤੁਸੀਂ ਫੁਟੇਜ ਕਢਾ ਲਿਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਮੈਂ ਹੁਣ ਵੀ ਕਹਿ ਰਿਹਾ ਜੀ।
ਇੱਕ ਗੱਲ ਦੱਸਿਓ ਭਰਾ ਜੀ, ਇਹ ਮਾਈਕ ਦੇ ਉੱਪਰ ਹੀ, ਜਿਸ ਤਰ੍ਹਾਂ ਪੁਲਿਸ ਇਲਜ਼ਾਮ ਲਗਾ ਰਹੀ ਹੈ ਕਿ ਉਹ ਖੜੇ ਹੋ ਕੇ ਦਾਰੂ ਪੀ ਰਹੇ ਸੀ, ਕੀ ਇਹ ਸੱਚ ਹੈ ਜਾਂ ਝੂਠ ਹੈ?
ਤੁਸੀਂ ਵੀਰ ਜੀ, ਮੇਰੀ ਇੱਕ ਬੇਨਤੀ ਹੈ, ਤੁਸੀਂ ਕਦੇ ਵੀ ਚਲੇ ਜਾਣਾ। ਅਸੀਂ ਵੀ ਪਹਿਲੇ ਉੱਥੇ ਜਾਂਦੇ ਹੁੰਦੇ ਸੀਗੇ ਰਾਤੀ ਪਰਾਂਠੇ ਪਰੌਂਠੇ ਖਾਣ, ਬਕਾਇਦਾ ਲਿਖ ਕੇ ਲਾਇਆ ਹੋਇਆ, ਪੀਸੀਆਰ ਵਾਲੇ ਘੁੰਮਦੇ ਹੁੰਦੇ ਆ ਉੱਥੇ, ਕੋਈ ਦਾਰੂ ਦਾਰੂ ਵਗੈਰਾ ਚੱਲਦੀ ਨਹੀਂ। ਜਿਹਨੂੰ ਮਰਜ਼ੀ ਪੁੱਛ ਲਿਓ, ਸਾਡਾ ਸਟੈਂਡ, ਅਸੀਂ ਉੱਥੇ ਖੜਦੇ ਆ।
ਧੰਨਵਾਦ ਜੀ। ਇਹ ਹੁਣ ਤੁਸੀਂ ਦੇਖ ਲਓ ਕਿ ਇਹ ਜਿਹੜੀ ਪੁਲਿਸ ਨੇ ਝੂਠੀ ਕਾਰਵਾਈ ਪਾਈ ਆ। ਕਰੋ ਜੀ ਗੱਲ।
ਇੱਧਰ ਮੇਰੇ ਨਾਲ ਆ ਕੇ, ਇੱਧਰ ਆ ਕੇ ਯਾਰ, ਇੱਕ ਵਾਰ ਦੱਸ ਦੋ ਤੂੰ ਇੱਧਰ।
ਸੋ ਕਰਨਲ ਬਾਠ ਦੀ ਪਤਨੀ ਨੇ
ਪਲੀਜ਼ ਇਸ ਨੂੰ ਬੋਲਣ ਦੋ, ਕੋਈ ਵਿੱਚ ਬੋਲੋ ਨਾ। ਇਹ ਸਭ ਤੋਂ ਵੱਡੀ ਗਵਾਹੀ ਹੈ ਸਾਡੇ ਲਈ।
ਜਿਹੜੇ ਗਵਾਹ ਨਾਲ
ਤੇਰਾ ਨਾਮ ਦੱਸ ਔਰ ਤੂੰ ਜੋ ਦੇਖਿਆ ਸੀ ਉਹ ਦੱਸ, ਸੱਚ ਦੱਸੀ, ਝੂਠ ਨਹੀਂ।
ਮੈਨੂੰ ਇੱਕ ਗੱਲ ਦੱਸੋ, ਜੇ ਮੈਂ ਡਰਦਾ ਹੁੰਦਾ, ਮੈਂ ਭੈਣ ਮੇਰੀ ਤੁਹਾਡੇ ਕੋਲ ਇਹ ਪਰਮਾਤਮਾ ਨੇ ਸੇਵਾ ਲਾਈ ਹੈ, ਤੁਸੀਂ ਮੇਰੀ ਭੈਣਾਂ ਵਰਗੇ ਹੋ, ਸਮਝ ਰਹੇ ਹੋ ਨਾ ਜੀ? ਇੱਥੇ ਦੇਖ ਲਓ, ਤਾਰਾਪੁਰ ਗੇਟ, ਇੰਜੀਨੀਅਰ ਗੇਟ, ਰਾਵਤ ਗੇਟ, ਚੌਂਹਠ ਬਟਾਲੀਅਨ, ਉੱਨੀ ਬਟਾਲੀਅਨ, ਸਾਰੀਆਂ ਮੇਰੀਆਂ ਭੈਣਾਂ ਨੇ ਮੇਰੇ ਫੋਨ 'ਚ ਦੇਖ ਲਓ, ਮੈਂ ਸਟੇਟਸ ਵੀ ਫੌਜੀਆਂ ਦੇ ਪਾਉਣਾ। ਇਹਦਾ ਕਾਰਨ ਪਤਾ ਕੀ ਹੈ ਜੀ? ਇਹਨਾਂ ਕਰਕੇ ਹੀ ਆਪਾਂ ਅੱਜ ਆਪਣੇ ਘਰੇ ਬੜੇ ਆਰਾਮ ਨਾਲ ਬੈਠੇ ਆ, ਰਿਲੈਕਸ। ਇਹ ਨਾ ਹੋਣ ਵਿਚਾਰੇ ਆਪਾਂ। ਮੈਂ ਸੌ ਪਰਸੈਂਟ ਕਹਿ ਰਿਹਾ ਨਾ, ਉਹ ਅੰਕਲ ਜੀ ਦਾਰੂ ਪੀ ਰਹੇ ਸੀਗੇ ਜੀ, ਮੈਂ ਨਹੀਂ ਉਹਨਾਂ ਨੂੰ ਜਾਣਦਾ, ਮੈਂ ਤਾਂ ਮਿਲਿਆ ਵੀ ਤੋਂ ਪਹਿਲੀ ਵਾਰ ਤੁਹਾਨੂੰ ਫੋਨ ਤੇ ਦੇਖਿਆ ਸੀਗਾ, ਤੁਸੀਂ ਰੋ ਰਹੇ ਸੀਗੇ, ਦੂਜੀ ਵਾਰ ਭੈਣ ਮੇਰੇ ਤੁਹਾਨੂੰ ਅੱਜ ਮਿਲ ਰਹੇ ਆ। ਉਹ ਅੰਕਲ ਕੋਈ ਦਾਰੂ ਦੂਰੂ ਨਹੀਂ ਜੀ ਪੀ ਰਹੇ ਸੀਗੇ। ਗਲਤ ਗੱਲ ਹੈ ਜੀ, ਤੁਸੀਂ ਕੈਮਰੇ ਕਢਾ ਲਿਓ। ਪਹਿਲੀ ਗੱਲ ਤੁਹਾਨੂੰ ਲੱਗ ਰਿਹਾ ਨਾ ਵੀ ਅੰਕਲ ਨੇ ਹੱਥ ਚੱਕਿਆ, ਔਨ ਰਿਕਾਰਡ ਆ ਜੂਗੀ ਜੀ ਅੱਗੇ ਜੀ, ਤੁਸੀਂ ਫੋਟੋ ਦਿਖਾ ਦਿਓ ਲੱਪੜ ਮਾਰਦੇ ਹੋਏ। ਦੂਜੀ ਗੱਲ ਦਾਰੂ, ਇਹ ਗਲਤ ਹੈ ਜੀ। ਸਾਰਾ ਸਾਰ ਉਹਨਾਂ ਨੂੰ ਬਦਨਾਮ ਕਰਿਆ ਜਾ ਰਿਹਾ ਵੀ ਦਾਰੂ ਪੀ ਰਹੇ, ਕੋਈ ਦਾਰੂ ਦੂਰੂ ਨਹੀਂ।
ਔਰ ਦੂਜੀ ਗੱਲ ਕੀ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ?